ਇਹ ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ।
ਪਤੀ ਗਿਆ ਪੁੱਤ
ਗਏ ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ।
ਪਤੀ ਗਿਆ
ਪੁੱਤ ਗਏ ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ।
ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ ਪਿਤਾ ਦਸ਼ਮੇਸ਼ ਜੀ ਦੇ ਲਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ।
ਪਤੀ ਗਿਆ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਪਤੀ ਗਿਆ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ।
ਚੱਕਦੇ ਸੀ ਪੈਰ ਜਦੋਂ ਧਰਤੀ ਵੀ ਸੋਚਦੀ ਸੀ, ਚੱਕਦੇ ਸੀ ਪੈਰ ਜਦੋਂ ਧਰਤੀ ਵੀ ਸੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ। ਅੰਬਰਾਂ ਤੋਂ ਟੁੱਟ ਟੁੱਟ ਤਾਰੇ ਪੈਂਦੇ ਧਰਤੀ ਤੇ, ਰੋਸ਼ਨੀ ਸੀ ਜਾਂਦੀ ਨਾਲੋਂ ਨਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ।
ਪਤੀ ਗਿਆ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਪਤੀ ਗਿਆ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ।
ਤੜਕੇ ਦਾ ਵਕਤ ਸੀ, ਸੁਹਾਗਣਾ ਮਧਾਣੀ ਪਾਈ। ਤੜਕੇ ਦਾ ਵਕਤ ਸੀ, ਸੁਹਾਗਣਾ ਮਧਾਣੀ ਪਾਈ। ਸੁਣਿਆ ਜਦ ਵਾਕਿਆ ਸੀ, ਸਾਰੀ ਕੰਬ ਗਈ ਲੁਕਾਈ। ਸੁਣਿਆ ਜਦ ਵਾਕਿਆ ਸੀ, ਸਾਰੀ ਕੰਬ ਗਈ ਲੁਕਾਈ। ਸਹੁਰਿਆਂ ਦੇ ਘਰਾਂ ਵਿੱਚ ਨਾਰੀਆਂ ਸ਼ੌਕੀਨਣਾਂ ਦੇ ਹੱਥਾਂ ਵਿੱਚ ਡਿੱਗ ਪਏ ਰੁਮਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ।
ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ।
ਹੰਸਾਂ ਦੀਆਂ ਚੁੰਝਾਂ ਵਿੱਚੋਂ ਚੋਗ ਡਿੱਗੀ ਮੋਤੀਆਂ ਦੀ। ਹੰਸਾਂ ਦੀਆਂ ਚੁੰਝਾਂ ਵਿੱਚੋਂ ਚੋਗ ਡਿੱਗੀ ਮੋਤੀਆਂ ਦੀ। ਜਾਨ ਤੰਗ ਹੋ ਗਈ ਕੂੰਜਾਂ ਖੜੀਆਂ ਖਲੋਤੀਆਂ ਦੀ। ਜਾਨ ਤੰਗ ਹੋ ਗਈ ਕੂੰਜਾਂ ਖੜੀਆਂ ਖਲੋਤੀਆਂ ਦੀ। ਬੁਲਬੁਲਾਂ ਨੇ ਹੰਝੂ ਕੇਰੇ ਕਲੀਆਂ ਤੇ ਫੁੱਲਾਂ ਉੱਤੇ, ਬਾਗ ਭੁੱਲੇ ਖੁਸ਼ੀ ਦਾ ਖਿਆਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ।
ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਪਤੀ ਗਿਆ, ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ।